ਚੌਪਈ। ਇਹ ਬਿਧ ਘਣੇ ਘਰਨ ਕੋ ਗਾਰਾ। ਇਸ ਤਰ੍ਹਾਂ ਉਸਨੇ ਬਹੁਤ ਸਾਰੇ ਘਰਾਂ ਨੂੰ ਬਰਬਾਦ ਕੀਤਾ। ਭਾਂਤ ਭਾਂਤ ਕੇ ਕਰ ਹਥਿਆਰਾ। ਅਤੇ ਭਾਂਤ ਭਾਂਤ ਦੇ ਹਥਿਆਰਾਂ ਨਾਲ ਵਾਰ ਕੀਤੇ। ਚੁਣ ਚੁਣ ਬੀਰ ਪਖਰੀਆ ਮਾਰੇ। ਚੁਣ ਚੁਣ ਕੇ ਘੋੜ ਚੜੇ ਸੂਰਮੇ ਮਾਰ ਦਿੱਤੇ। ਅੰਤ ਦੇਵਪੁਰ ਆਪ ਪਧਾਰੇ। ਅਤੇ ਅੰਤ ਵਿੱਚ ਆਪ ਸਵਰਗ ਨੂੰ ਚਲਾ ਗਿਆ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਜੁਝਾਰ ਸਿੰਘ ਜੁੱਧ ਵਰਣਨ ਨਾਮ ਦਵਾਦਸਮੋ ਧਿਆਏ ਸਮਾਪਤ। ਮਸਤ ਸੁਭ ਮਸਤ। ਅਫਜੂ। ਸ਼ਹਿਜ਼ਾਦੇ ਕੋ ਆਗਮਨ ਮਦਰ ਦੇਸ। ਸ਼ਹਿਜ਼ਾਦੇ ਦਾ ਮਦਰ ਪੰਜਾਬ ਦੇਸ਼ ਵਿੱਚ ਆਉਣਾ। ਚੌਪਈ। ਇਹ ਬਿਧ ਸੋ ਬਧ ਭਇਓ ਜੁਝਾਰਾ। ਇਸ ਤਰ੍ਹਾਂ ਨਾਲ ਜਦੋਂ ਜੁਝਾਰ ਸਿੰਘ ਸ਼ਹੀਦ ਹੋਏ। ਆਨ ਬਸੇ ਤਬ ਧਾਮ ਲੁਝਾਰਾ। ਤਾਂ ਲੜਾਕੇ ਯੋਧੇ ਆਪਣੇ ਘਰਾਂ ਵਿੱਚ ਜਾ ਟਿਕੇ। ਤਬ ਔਰੰਗ ਮਨ ਮਾਹੇ ਰਸਾਵਾ। ਤਦ ਔਰੰਗਜ਼ੇਬ ਮਨ ਵਿੱਚ ਕ੍ਰੋਧਵਾਨ ਹੋਇਆ। ਮਦਰ ਦੇਸ ਕੋ ਪੂਤ ਪਠਾਵਾ। ਉਸਨੇ ਪੰਜਾਬ ਵੱਲ ਆਪਣੇ ਪੁੱਤਰ ਨੂੰ ਭੇਜਿਆ। ਤਿਹ ਆਵਤ ਸਭ ਲੋਕ ਡਰਾਨੇ। ਉਸ ਦੇ ਆਉਣ ਨਾਲ ਸਭ ਲੋਕ ਭੈਭੀਤ ਹੋ ਗਏ। ਵੱਡੇ ਵੱਡੇ ਗਿਰ ਹੇਰ ਲੁਕਾਨੇ। ਵੱਡੇ ਵੱਡੇ ਰਾਜੇ ਪਹਾੜ ਲੱਭ ਕੇ ਵਿੱਚ ਜਾ ਲੁਕੇ। ਹਮ ਹੂੰ ਲੋਗਨ ਅਧਿਕ ਡਰਾਇਓ। ਸਾਨੂੰ ਵੀ ਲੋਕਾਂ ਨੇ ਬਹੁਤ ਡਰਾਇਆ। ਕਾਲ ਕਰਮ ਕੋ ਮਰਮ ਨਾ ਪਾਇਓ। ਪਰ ਉਹਨਾਂ ਵਿੱਚੋਂ ਕਿਸੇ ਨੇ ਵੀ ਕਾਲ ਕਰਮ ਦੇ ਭੇਦ ਨੂੰ ਨਾ ਪਾਇਆ ਕਿ ਉਸ ਦੀ ਗਤੀ ਕਿਵੇਂ ਹੈ। ਕਿਤਕ ਲੋਕ ਤਜ ਸੰਗ ਸਿਧਾਰੇ। ਕਿਤਨੇ ਲੋਕ ਸਾਡਾ ਸਾਥ ਛੱਡ ਕੇ ਚਲੇ ਗਏ। ਜਾਏ ਬਸੇ ਗਿਰਵਰ ਜਹ ਭਾਰੇ। ਅਤੇ ਉੱਥੇ ਜਾ ਵਸੇ ਜਿੱਥੇ ਵੱਡੇ ਪਹਾੜ ਸਨ। ਚਿਤ ਮੁਜੀਅਨ ਕੋ ਅਧਿਕ ਡਰਾਨਾ। ਉਹਨਾਂ ਕਾਇਰਾਂ ਦਾ ਚਿੱਤ ਬਹੁਤ ਭੈਭੀਤ ਹੋ ਗਿਆ। ਤਿਨੈ ਉਬਾਰ ਨਾ ਆਪਣਾ ਜਾਨਾ। ਉਹਨਾਂ ਨੇ ਸਾਡੇ ਕੋਲ ਟਿਕੇ ਰਹਿਣ ਵਿੱਚ ਆਪਣੀ ਸੁਰੱਖਿਆ ਨਾ ਸਮਝੀ। ਤਬ ਔਰੰਗ ਜੀ ਮਾਂਝ ਰਿਸਾਏ। ਤਦੋਂ ਔਰੰਗਜ਼ੇਬ ਆਪਣੇ ਮਨ ਵਿੱਚ ਬਹੁਤ ਕ੍ਰੋਧਵਾਨ ਹੋਇਆ। ਏਕ ਅਹਿਦੀਆ ਇਹਾਂ ਪਠਾਏ।
ਅਤੇ ਇੱਕ ਅਹਿਦੀ ਕਰ ਵਸੂਲਣ ਵਾਲਾ ਅਧਿਕਾਰੀ ਇੱਥੇ ਆਨੰਦਪੁਰ ਭੇਜਿਆ। ਹਮ ਤੇ ਭਾਜ ਬੇਮੁਖ ਜੇ ਗਏ। ਸਾਡੇ ਕੋਲੋਂ ਬੇਮੁਖ ਹੋ ਕੇ ਜੋ ਭੱਜ ਗਏ ਸਨ। ਤਿਨ ਕੇ ਧਾਮ ਗਿਰਾਵਤ ਪਏ। ਉਹਨਾਂ ਦੇ ਘਰ ਅਹਿਦੀਏ ਨੇ ਢਵਾ ਦਿੱਤੇ। ਜੇ ਆਪਣੇ ਗੁਰ ਤੇ ਮੁਖ ਫੇਰਹਿ। ਜੋ ਆਪਣੇ ਗੁਰੂ ਤੋਂ ਮੁਖ ਮੋੜ ਲੈਂਦੇ ਹਨ। ਈਹਾ ਊਹਾ ਤਿਨ ਕੇ ਗ੍ਰਹਿ ਗਿਰਹਿ। ਉਹਨਾਂ ਦੇ ਘਰ ਇੱਥੇ ਅਤੇ ਉੱਥੇ ਲੋਕ ਅਤੇ ਪਰਲੋਕ ਵਿੱਚ ਨਸ਼ਟ ਹੋ ਜਾਂਦੇ ਹਨ। ਈਹਾ ਉਪਹਾਸ ਨਾ ਸੁਰਪੁਰ ਬਾਸਾ। ਇੱਥੇ ਉਹਨਾਂ ਨੂੰ ਮਖੌਲ ਹੁੰਦੇ ਹਨ ਅਤੇ ਸਵਰਗ ਵਿੱਚ ਨਿਵਾਸ ਨਹੀਂ ਮਿਲਦਾ। ਸਭ ਬਾਤਨ ਤੇ ਰਹੈ ਨਿਰਾਸਾ। ਸਾਰੀਆਂ ਗੱਲਾਂ ਤੋਂ ਨਿਰਾਸ਼ ਹੀ ਰਹਿੰਦੇ ਹਨ। ਦੁਖ ਭੂਖ ਤਿਨ ਕੋ ਰਹੈ ਲਾਗੀ। ਦੁੱਖ ਅਤੇ ਭੁੱਖ ਉਹਨਾਂ ਨੂੰ ਸਦਾ ਲੱਗੀ ਰਹਿੰਦੀ ਹੈ। ਸੰਤ ਸੇਵ ਤੇ ਜੋ ਹੈ ਤਿਆਗੀ। ਜਿਹੜੇ ਸੰਤ ਸੇਵਾ ਤੋਂ ਕਤਰਾਉਂਦੇ ਹਨ। ਜਗਤ ਬਿਖੈ ਕੋਈ ਕਾਮ ਨਾ ਸਰਹੀ। ਉਹਨਾਂ ਦਾ ਸੰਸਾਰ ਵਿੱਚ ਕੋਈ ਕੰਮ ਨਹੀਂ ਸਰਦਾ। ਅੰਤੈ ਕੁੰਡ ਨਰਕ ਕੀ ਪਰਹੀ। ਅੰਤ ਵਿੱਚ ਉਹ ਨਰਕ ਕੁੰਡ ਵਿੱਚ ਜਾ ਡਿੱਗਦੇ ਹਨ। ਤਿਨ ਕੋ ਸਦਾ ਜਗਤ ਉਪਹਾਸਾ। ਉਹਨਾਂ ਦੀ ਜਗਤ ਸਦਾ ਹਾਸੀ ਕਰਦਾ ਹੈ। ਅੰਤਹਿ ਕੁੰਡ ਨਰਕ ਕੀ ਬਾਸਾ। ਅਤੇ ਅੰਤ ਵਿੱਚ ਉਹਨਾਂ ਨੂੰ ਨਰਕ ਕੁੰਡ ਵਿੱਚ ਨਿਵਾਸ ਮਿਲਦਾ ਹੈ। ਗੁਰ ਪਗ ਤੇ ਜੋ ਬੇਮੁਖ ਸਿਧਾਰੇ। ਗੁਰੂ ਚਰਨਾਂ ਤੋਂ ਜੋ ਬੇਮੁਖ ਹੁੰਦੇ ਹਨ। ਈਹਾ ਊਹਾ ਤਿਨ ਕੇ ਮੁਖ ਕਾਰੇ। ਲੋਕ ਪਰਲੋਕ ਵਿੱਚ ਉਹਨਾਂ ਦੇ ਮੂੰਹ ਕਾਲੇ ਹੁੰਦੇ ਹਨ। ਪੁੱਤਰ ਪੌਤਰ ਤਿਨ ਕੇ ਨਹੀਂ ਫਰੈ। ਉਹਨਾਂ ਦੇ ਪੁੱਤਰ ਪੋਤਰੇ ਵੀ ਨਹੀਂ ਫਲਦੇ। ਦੁਖ ਦੈ ਮਾਤ ਪਿਤਾ ਕੋ ਮਰੈ। ਅਤੇ ਮਾਤਾ ਪਿਤਾ ਨੂੰ ਜੁਦਾਈ ਦਾ ਦੁੱਖ ਦੇ ਕੇ ਮਰ ਜਾਂਦੇ ਹਨ। ਗੁਰ ਦੋਖੀ ਸੱਗ ਕੀ ਮ੍ਰਿਤ ਪਾਵੈ। ਗੁਰੂ ਦੇ ਦੋਖੀ ਕੁੱਤੇ ਦੀ ਮੌਤੇ ਮਰਨਗੇ। ਨਰਕ ਕੁੰਡ ਡਾਰੇ ਪਛਤਾਵੈ। ਜਦੋਂ ਉਹਨਾਂ ਨੂੰ ਨਰਕ ਕੁੰਡ ਵਿੱਚ ਸੁੱਟਿਆ ਜਾਵੇਗਾ ਤਾਂ ਉਹ ਪਛਤਾਉਣਗੇ। ਬਾਬੇ ਕੇ ਬਾਬਰ ਕੇ ਦਊ। ਬਾਬੇ ਗੁਰੂ ਨਾਨਕ ਦੇਵ ਜੀ ਦੇ ਗੱਦੀਦਾਰਾਂ ਅਤੇ ਬਾਬਰ ਬਾਦਸ਼ਾਹ ਦੇ ਵਾਰਸਾਂ ਦੋਹਾਂ ਨੂੰ ਆਪ ਕਰੇ ਪਰਮੇਸ਼ਰ ਸੋਊ।
ਆਪ ਪਰਮੇਸ਼ਵਰ ਨੇ ਸਿਰਜਿਆ ਹੈ। ਦੀਨ ਸਾਹਾ ਇਨ ਕੋ ਪਹਿਚਾਨੋ, ਇਹਨਾਂ ਨੂੰ ਧਰਮ ਦਾ ਬਾਦਸ਼ਾਹ ਸਮਝੋ। ਦੂਨੀ ਪਤ ਉਨ ਕੋ ਅਨੁਮਾਨੋ, ਅਤੇ ਉਹਨਾਂ ਨੂੰ ਦੁਨੀਆ ਦਾ ਬਾਦਸ਼ਾਹ ਵਿਚਾਰੋ। ਜੋ ਬਾਬੇ ਕੋ ਦਾਮ ਨਾ ਦੈ ਹੈ, ਜੋ ਬਾਬੇ ਦੇ ਧਰਮ ਪ੍ਰਚਾਰ ਲਈ ਧਨ ਭੇਟ ਨਹੀਂ ਕਰਨਗੇ। ਤਿਨ ਤੇ ਗਹਿ ਬਾਬਰ ਕੇ ਲੈ ਹੈ, ਉਹਨਾਂ ਤੋਂ ਬਾਬਰ ਵਾਲੇ ਪਕੜ ਕੇ ਲੈ ਲੈਣਗੇ। ਦੈ ਦੈ ਤਿਨ ਕੋ ਬੜੀ ਸਜਾਈ, ਉਹਨਾਂ ਨੂੰ ਵੱਡੀ ਸਜ਼ਾ ਦੇ ਦੇ ਕੇ। ਪੁਨ ਲੈ ਹੈ ਗ੍ਰਹਿ ਲੂਟ ਬਣਾਏ, ਫਿਰ ਉਹਨਾਂ ਦੇ ਘਰ ਚੰਗੀ ਤਰ੍ਹਾਂ ਲੁੱਟ ਲੈਣਗੇ। ਜਬ ਹੋਵੈ ਹੈ ਬੇਮੁਖ ਬਿਨਾ ਧਨ, ਜਦ ਉਹ ਬੇਮੁਖ ਮਸੰਦ ਧਨ ਤੋਂ ਵਾਂਝੇ ਜਾਣਗੇ। ਤਬ ਚੜ੍ਹੈ ਸਿੱਖਨ ਕਹਿ ਮੰਗਣ, ਤਦ ਫਿਰ ਉਹ ਸਿੱਖਾਂ ਪਾਸੋਂ ਮੰਗਣ ਚੜਨਗੇ। ਜੇ ਜੇ ਸਿੱਖ ਤਿਨੈ ਧਨ ਦੈ ਹੈ, ਜਿਹੜੇ ਜਿਹੜੇ ਸਿੱਖ ਉਹਨਾਂ ਨੂੰ ਧਨ ਦੇਣਗੇ। ਲੂਟ ਮਲੇਸ਼ ਤਿਨੂ ਕੋ ਲੈ ਹੈ, ਉਹਨਾਂ ਨੂੰ ਮਲੇਸ਼ ਲੁੱਟ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।